ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੱਥ ਜੋੜ ਕੇ ਸਾਡੀ। ਮੈਂ ਅਰਮਾਨ ਭੰਗੂ ਤੇ ਮੇਰੇ ਨਾਲ ਨੇ ਸਿੰਘ ਵੀ ਵਿੱਕੀ ਜੀ।
ਘਬਰਾ ਪੈਂਦਾ ਹੁੰਦਾ ਜਦੋਂ ਵਿੱਚ ਜਾ ਕੇ ਬੈਠ ਜਾਈਏ ਫਿਰ ਥੋੜ੍ਹਾ ਜਿਹਾ ਫਰਕ ਦੁਨੀਆਂ ਨੂੰ ਵੇਖ ਵੇਖ ਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਬਈ ਕੋਈ ਕੋਈ ਸੁੱਖ ਤਾਂ ਨਹੀਂ ਸੁੱਖੀ ਹੈ ਵੀ ਸੁੱਖ ਸੰਦੀ ਪਹੁੰਚ ਜੀ।
ਨਹੀਂ ਜੀ ਨਹੀਂ ਜੀ ਹਾਂਜੀ ਹਾਂ। ਮਨ ਮਨ ਵਿੱਚ ਜੀ ਤਾਂ ਘਬਰਾ ਬਹੁਤ ਪੈਂਦਾ ਸੀਗਾ ਪਰ ਬੱਚਿਆਂ ਕੋਲੇ ਕਹਿ ਨਹੀਂ ਸਕਦੇ ਸੀਗੇ ਵੀ ਸਾਨੂੰ ਘਬਰਾ
ਹਾਂਜੀ ਹਾਂਜੀ।
ਮੱਝਾਂ ਦਾ ਗੋਹਾ ਕੂੜਾ ਕਰਦੀਆਂ ਨੇ ਜਾਂ ਭਈ ਲੱਕੜਾਂ ਲਿਆਉਂਦੇ ਨੇ ਬਾਗਲ ਚੋਂ ਹਨਾ?
ਹਾਂ
ਹੂੰ।
ਉੱਥੇ ਉਹ ਚਾਰ ਚਾਰ ਤਿੰਨ ਤਿੰਨ ਜਣੇ ਦੀ ਟੋਲੀ ਹੁੰਦੀ ਹੈ ਖੜੀ ਹੁੰਦੀ ਹੈਗੀ।
ਟੋਲੀ ਹੁੰਦੀ ਆ।
ਅੱਛਾ ਕੁੜੇ ਆਹ ਹੋ ਗਿਆ ਹੈ ਕੱਲ ਲੈ ਅੱਜ ਮੈਂ ਅਰਮਾਨ ਭੰਗੂ ਤੇ ਮੇਰੇ ਨਾਲ ਨੇ ਸਿੰਘ ਵੀ ਵਿੱਕੀ ਜੀ।
ਹੂੰ।
ਕਹਿੰਦਾ ਦਿਲ ਵਿੱਚ ਕਰਕੇ ਰੱਬ ਨੂੰ ਯਾਦ ਮਾਂ ਦਾ ਲੈ ਕੇ ਆਸ਼ੀਰਵਾਦ ਇੱਕ ਜਾਮੀ ਕਲਮਾ ਗੁਰੂ ਦਾ ਪੜਦਾ ਉਹ ਫਿਰ ਵੇਖੀ ਕੰਮ ਕਿੱਦਾਂ ਨੇਪਰੇ ਚੜਦਾ ਉਹ ਫਿਰ ਵੇਖੀ ਕੰਮ ਕਿੱਦਾਂ ਨੇਪਰੇ ਚੜਦਾ। ਸੋ ਜਿਨ੍ਹਾਂ ਨੂੰ ਅਸੀਂ ਅੱਜ ਮਿਲਾ ਰਹੇ ਹਾਂ ਨਾ ਤਾਂ ਉਹ ਕੋਈ ਬਾਲੀਵੁੱਡ ਸਟਾਰ ਨੇ ਨਾ ਕੋਈ ਉਹ ਫੇਮਸ ਕ੍ਰਿਕਟਰ ਨੇ ਨਾ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਨਾ ਕੋਈ ਐਸਟ੍ਰੋਲੋਜਰ ਨੇ। ਉਹ ਨੇਗੀਆਂ ਦੋ ਮਾਵਾਂ ਜਿਹੜੀਆਂ ਸਾਡੇ ਨਾਰਮਲ ਮਾਵਾਂ ਨੇ। ਤੇ ਉਹ ਮਾਵਾਂ ਹੀ ਪਰ ਇਹਨਾਂ ਨੂੰ ਬਾਲੀਵੁੱਡ ਸਟਾਰਸ ਨੂੰ ਜਾਂ ਕ੍ਰਿਕਟਰ ਨੂੰ ਇਹਨਾਂ ਨੂੰ ਜਨਮ ਦਿੰਦੀਆਂ ਨੇ। ਸੋ ਉਹਨਾਂ ਦੇ ਨਾਲ ਕਰਾਂਗੇ ਅੱਜ ਆਪਣੀ Australia ਤੇ ਇੰਡੀਆ ਦੀ ਲਾਈਫ ਬਾਰੇ ਗੱਲਬਾਤ ਕਿ ਕੀ ਫੀਲ ਕਰਦੀਆਂ ਨੇ ਉਹ, ਕੀ ਫਰਕ ਹੈ ਉੱਥੋਂ ਤੇ ਇੱਥੇ ਦੀ ਰਹਿਣੀ ਬਹਿਣੀ 'ਚ ਤੇ ਬਾਕੀ ਸਾਰੀਆਂ ਚੀਜ਼ਾਂ ਬਾਰੇ ਵੀ ਗੱਲ ਕਰਾਂਗੇ। ਹਾਂਜੀ ਸਿੰਘ ਜੀ।
ਹਾਂਜੀ ਬੱਗੂ ਸਾਹਿਬ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਮੇਰੀ ਹੈ ਨਾ ਤੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਸਲਾਮ ਆਦਾਬ। ਤੇ ਅੱਜ ਜਿਵੇਂ ਆਪਣੇ ਅਰਮਾਨ ਨੇ ਤੁਹਾਨੂੰ ਐਕਸਪਲੇਨ ਕੀਤਾ ਕਿ ਅਸੀਂ ਦੋ ਮਾਵਾਂ ਲੈ ਕੇ ਆ ਰਹੇ ਹਾਂ ਠੀਕ ਹੈ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਨੀ ਹੈ ਵੀ ਇੱਥੇ ਉਹਨਾਂ ਨੂੰ ਕੀ ਮਾਹੌਲ ਲੱਗਦਾ ਤੇ ਉੱਥੇ ਕੀ ਫਰਕ ਲੱਗਦਾ ਇੰਡੀਆ ਵਾਲਿਆਂ 'ਚ ਉਰੇ ਦਿਲ ਲੱਗਦਾ ਜਾਂ ਇੰਡੀਆ ਲੱਗਦਾ। ਬਾਕੀ ਬਹੁਤੀਆਂ ਗੱਲਾਂ ਨਾਲੋਂ ਅਸੀਂ ਇੰਟਰਵਿਊ 'ਚ ਹੀ ਤੁਹਾਨੂੰ ਇਨਵੋਲਵ ਕਰਾਂਗੇ ਤੇ ਮਿਲਦੇ ਹਾਂ ਨਾਲ ਜੁੜੇ ਰਹੋ ਗਲਤੀ ਫਲਤੀ ਮਾਫ ਕਰ ਦਿਓ।
ਸਤਿ ਸ੍ਰੀ ਅਕਾਲ ਜੀ ਐਂਡ ਸਤਿ ਸ੍ਰੀ ਅਕਾਲ ਮਾਤਾ ਜੀ। ਅੱਜ ਸਾਡੇ ਨਾਲ ਨੇ ਦੋ ਮਾਮਾ। ਮਾਮਾ ਜੀਆਂ ਨੂੰ ਆਪਾਂ ਪੁੱਛਾਂਗੇ ਸਭ ਤੋਂ ਪਹਿਲਾਂ ਕਿ ਮਾਮਾ ਜੀ ਆਪਾਂ ਕਿੱਥੋਂ ਬਿਲੋਂਗ ਕਰਦੇ ਜੀ? ਇੰਡੀਆ ਤੋਂ ਪੰਜਾਬ ਚੋਂ ਕਿੱਥੋਂ ਹੋਗੇ ਤੁਸੀਂ ਤੇ ਕਿੱਥੇ ਰਹਿੰਦੇ ਹੋ?
ਅਸੀਂ ਜੀ ਅਸੀਂ ਜੀ ਹਰਿਆਣੇ ਜ਼ਿਲ੍ਹੇ 'ਚੋਂ ਹਾਂ ਸਾਡਾ ਪਿੰਡ ਖੂਈਆਂ ਨੇਪਾਲਪੁਰਾ ਅਤੇ ਅਸੀਂ ਖੇਤੀਬਾੜੀ ਕੰਮ ਕਰਦੇ ਹਾਂ ਜੀ ਅਤੇ ਸਾਡਾ ਇੱਥੇ ਮੇਰਾ ਬੇਟਾ ਰਹਿ ਰਿਹਾ ਇੰਡੀਆ ਮੇਰੀ ਬੇਟੀ ਆ ਬੇਟੀ ਮੇਰੀ ਗੋਨਿਆਣੇ ਸ਼ਹਿਰ 'ਚ ਵਿਆਹੀ ਵੀ ਆ ਜੀ।
ਠੀਕ ਹੈ ਠੀਕ ਹੈ। ਅ- ਗੋਨਿਆਣਾ ਮੰਡੀ ਕਹਿੰਦੇ ਨੇ ਆਪਾਂ ਨਾ।
ਹਾਂਜੀ ਗੋਨਿਆਣਾ ਮੰਡੀ ਆ ਜੀ ਅਤੇ ਉਹ ਵੀ ਮਿਸ ਬਹੁਤ ਕਰਦੇ ਆ ਉੱਥੇ ਆਖ ਦਿੰਦਾ ਵੀ ਮੰਮਾ ਤੁਸੀਂ ਇੱਧਰ ਆਓ ਅਤੇ ਇੱਧਰ ਮੇਰਾ ਬੇਟਾ ਰਹਿ ਰਿਹਾ ਅਤੇ ਬੇਟਾ ਵੀ ਬਹੁਤ ਪਿਆਰ ਕਰਦਾ ਮੈਂ ਵੀ ਬੇਟੇ ਨੂੰ ਬਹੁਤ ਪਿਆਰ ਕਰਦੀ।
ਹਾਂ ਹੂੰ ਹੂੰ। ਹਾਂਜੀ। ਵੈਰੀ ਗੁੱਡ ਜੀ। ਤੇ ਮਾਤਾ ਜੀ ਹੁਣ ਤੁਸੀਂ ਦੱਸੋ ਵੈਸੇ ਮਾਤਾ ਨੂੰ ਤਾਂ ਸਾਰੇ ਜਾਣਦੇ ਹੀ ਆ ਹੈਂ।
ਅਸੀਂ ਸੰਗਰੂਰ ਜ਼ਿਲ੍ਹੇ 'ਚੋਂ ਜੀ।
ਠੀਕ ਹੈ ਜੀ।
ਪਿੰਡ ਸਾਡਾ ਧੂਰੀ ਸ਼ਹਿਰ ਹੈਗਾ। ਇੱਥੇ ਮੇਰਾ ਇੱਕ ਬੇਟਾ ਇੱਥੇ, ਇੱਕ ਮੇਰਾ ਬੇਟਾ ਇੰਡੀਆ ਹੈਗਾ।
ਹਾਂਜੀ।
ਅਤੇ ਇੰਡੀਆ ਵਾਲਾ ਬੇਟਾ ਮੇਰਾ ਜੋਬ ਕਰਦਾ ਹੈਗਾ।
ਹੂੰ ਹੂੰ।
ਇੱਥੇ ਵਾਲਾ ਬੇਟਾ ਮੇਰਾ ਆਪਦੇ ਕੰਮ 'ਤੇ ਸੈੱਟ ਹੈ। ਅਤੇ ਵੀ ਇੱਥੇ ਵੀ ਖੁਸ਼ ਹਾਂ ਅਤੇ ਇੰਡੀਆ ਜਾ ਕੇ ਉੱਥੇ ਵੀ ਖੁਸ਼ ਆਂਗੇ ਬੱਚਿਆਂ ਕੋਲ।
ਹਾਂਜੀ।
ਹਾਂ।
ਤੇ ਪਿਛੋਕੜ ਕਿ- ਪਿਛੋਕੜ ਦੱਸੋ ਕਿਹੜਾ ਪਿੰਡ ਹੈ ਆਪਣਾ?
ਪਿਛੋਕੜ ਸਾਡਾ ਲੱਡਾ ਲੱਡਾ ਕੋਠੀ ਲੱਡਾ ਕੋਠੀ ਹਾਂਜੀ।
ਲੱਡਾ ਲੱਡਾ ਕੋਠੀ ਠੀਕ ਹੈ ਜੀ।
ਸਹੁਰੇ ਮੇਰੇ ਲੱਡਾ ਕੋਠੀ ਨੇ ਅਤੇ ਪੇਕੇ ਮੇਰੇ ਭਿੱਖੀ 'ਚ ਮਾਨਸਾ ਜ਼ਿਲ੍ਹਾ।
ਹੂੰ ਹੂੰ। ਭਿੱਖੀ ਆ ਠੀਕ ਹੈ।
ਹਾਂਜੀ।
Thank you ਜੀ। ਤੇ
ਇੱਕ ਆਪਣਾ ਨਾਮ ਜ਼ਰੂਰ ਦੱਸੋ ਮਾਤਾ ਜੀ।
ਹਾਂ ਨਾਮ ਮੇਰਾ ਭੁਪਿੰਦਰ ਕੌਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਨਿਕਨੇਮ ਹੋਵੇ ਕੋਈ।
ਪੂਪੀ ਪੂਪੀ ਕਹਿੰਦੇ ਮਾਤਾ।
ਭੂਪੀ ਕਹਿੰਦੇ ਨੇ ਹੁਣ ਮੈਨੂੰ ਲਾਡ 'ਚ।
ਪੂਪੀ ਕਹਿੰਦੇ ਨੇ ਹਾਂ।
ਆਪ ਆਪਣਾ ਕੀ ਨਾਮ ਹੈ ਮਾਤਾ ਜੀ?
ਮੇਰਾ ਨਾਂ ਜੀ ਬਲਜੀਤ ਕੌਰ ਆ ਅਤੇ ਮੇਰੇ ਪੇਕਿਆਂ ਦਾ ਨਾਮ ਮੇਰਾ ਨਾਂ ਗਿਆਨੋ ਆ।
ਠੀਕ ਹੈ ਗਿਆਨ ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ ਹਾਂਜੀ ਹੁਣ ਕਰਾਂਗੇ ਆਪਾਂ ਜਮੀ ਸਿੰਪਲ ਜੀਆਂ ਗੱਲਾਂ ਮਾਤਾ ਹੋਰਾਂ ਨਾਲ। ਹਾਂਜੀ ਮਾਤਾ ਜੀ ਤੁਹਾਨੂੰ ਕੀ ਲੱਗਦਾ ਕਿ Australia ਤੇ ਇੰਡੀਆ ਦੀ ਲਾਈਫ ਦੇ ਵਿੱਚ ਕੀ ਫਰਕ ਹੈ? ਮਤਲਬ ਦੋਨੇ ਮਾਮਾ ਲਈ ਹੈ ਇਹ ਕੁਐਸਚਨ ਤੇ ਤੁਸੀਂ ਪੁੱਛ ਲਓ Vicky ਸੀ Vicky ਪਹਿਲਾਂ।
ਹੂੰ। ਹਾਂਜੀ ਹਾਂਜੀ। ਮਤਲਬ ਵੀ ਤੁਹਾਨੂੰ ਕੀ ਲੱਗਦਾ ਵੀ ਉੱਥੇ ਜ਼ਿਆਦਾ ਵਧੀਆ ਹੈ ਜਾਂ ਉਰੇ ਜ਼ਿਆਦਾ ਵਧੀਆ?
ਵਧੀਆ ਇੱਥੇ ਵੀ ਹੈ ਉੱਥੇ ਵੀ ਉੱਥੋਂ ਆਪਣਾ ਨੂੰ ਇਹ ਇੱਥੇ ਅਸੀਂ ਆ ਕੇ ਮਿਸ ਕਰਦੇ ਹਾਂ ਇਕੱਲਾਪਣ ਮਿਸ ਕਰਦੇ ਹਾਂ।
ਹੂੰ ਹੂੰ ਹੂੰ।
ਉੱਥੇ ਜਦੋਂ ਆਪਾਂ ਜਾਂਦੇ ਹਾਂ ਬਾਹਰ ਅੰਦਰ ਜਾਂਦੇ ਹਾਂ ਆਪਾਂ ਨੂੰ ਆਪਦੀਆਂ ਸਹੇਲੀਆਂ ਮਿਲਦੀਆਂ ਨੇ ਜਦੋਂ ਬਾਹਰ ਅੰਦਰ ਜਾਂਦੇ ਹਾਂ ਇਕੱਠੀਆਂ ਹੋ ਕੇ ਵੀ ਜਾਂਦੇ ਆਂਗੇ। ਜੇ ਆਪਾਂ ਕਿਤੇ ਬਾਜ਼ਾਰ ਜਾਣਾ ਗੁਰਦੁਆਰੇ ਜਾਣਾ ਜਾਂ ਕਿਤੇ ਵੀ ਜਾਣਾ ਆਪਾਂ ਉੱਥੇ ਇੱਕ ਦੂਜੇ ਨੂੰ ਸੱਦ ਲੈਣੇ ਆ ਵੀ ਸਾਥ ਹੋ ਜਾਂਦਾ ਵੀ ਆ ਚੱਲੀਏ ਅਤੇ ਪੈਦਲ ਵੀ ਵਗ ਜਾਂਦੇ ਹਾਂ।
ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ।
ਇੱਥੇ ਆਪਾਂ ਨੂੰ ਐਂ ਹੁੰਦਾ ਆਪਾਂ ਬੱਚਿਆਂ 'ਤੇ ਨਿਰਭਰ ਹਾਂ ਜੇ ਕਿਤੇ ਜਾਣਾ ਤਾਂ ਬੱਚੇ ਆਪਾਂ ਨੂੰ ਲੈ ਕੇ ਜਾਣਗੇ ਫਿਰ ਜਾਣਾ।
ਹਾਂ ਨਾਲ ਜਾਣਾ
ਜਦੋਂ ਤਾਂ ਬੱਚੇ ਘਰੇ ਨੇ ਉਹ ਤਾਂ ਆਪਣੇ ਰੌਣਕ ਮੇਲਾ ਜਦੋਂ ਬੱਚੇ ਕੰਮਾਂ 'ਤੇ ਗਏ ਨੇ ਫਿਰ ਆਪਾਂ ਇਕੱਲਾਪਣ ਮਹਿਸੂਸ ਵੀ ਕਰਦੇ ਹਾਂ।
ਹੂੰ ਹੂੰ। ਨਹੀਂ ਫਿਰ ਜੇ ਤੁਹਾਨੂੰ ਗੱਡੀ ਸਿਖਾ ਦਈਏ।
ਜੇ ਗੱਡੀ ਸਿਖਾਓ ਤਾਂ ਬਾਹਲੀ ਵਧੀਆ ਗੱਲ ਪਰ ਹੁਣ ਅਸੀਂ ਸੱਤਰ ਸਾਲ ਦੇ ਹੋ ਗਏ ਬੇਟਾ ਹੁਣ ਸੱਸ ਗੱਡੀ ਤਾਂ ਨਹੀਂ ਅਸੀਂ ਸਿੱਖ ਸਕਦੇ ਹੈਗੇ।
ਹਾਂਜੀ ਹਾਂ। ਗੱਡੀ ਸਿੱਖ
ਹੁਣ ਅਸੀਂ ਤਾਂ ਸਾਡੀਆਂ ਤੁਸੀਂ ਗੱਡੀਆਂ ਹੋ ਗਈਆਂ।
ਹਾਂ।
ਠੀਕ ਹੈ।
ਅੱਛਾ ਇਹਨਾਂ ਕੁਐਸਚਨਾਂ ਦੇ ਵਿੱਚੋਂ ਇੱਕ ਕੁਐਸਚਨ ਹੋਰ ਜ਼ਿਆਦਾ ਹੈ ਜਿਵੇਂ ਮਾਤਾ ਜੀ ਮਾਤਾ ਜੀ ਨੇ ਦੱਸਿਆ ਵੀ ਅਸੀਂ ਉੱਥੇ ਨਾ ਸਹੇਲੀਆਂ ਜਿਵੇਂ ਹੁਣ ਮੈਂ ਮੇਰੇ ਮਾਤਾ ਜੀ ਬਾਰੇ ਗੱਲ ਕਰੂੰਗਾ ਉਹ ਜਦੋਂ ਘਰੋਂ ਬਾਹਰ ਨਿਕਲਦੇ ਨੇ ਤਾਂ ਉਹ ਘਰੋਂ ਬਾਹਰ ਨਿਕਲਣ ਸਾਰ ਕਹਿ ਦਿੰਦੇ ਨੇ, ਲੈ ਲੈ ਕੁੜੇ ਬਲਜੀਤ ਕੇ ਜਾਈਏ
ਹਾਂਜੀ ਹਾਂਜੀ। ਹਾਂਜੀ।
ਹੂੰ।
ਲੈ ਬਲਜੀਤ ਨਹੀਂ ਹੈਗੀ ਕੁੜੇ ਗੁਲਾਬੋ ਕੇ ਜਾਈਏ
ਹੂੰ।
ਹਾਂਜੀ ਹਾਂਜੀ।
ਗੁਲਾਬੋ ਕੀ ਨਹੀਂ ਹੈ ਕਿ ਲੈ ਕੁੜੇ ਬਾਜੀਗਰਾਂ ਦੀ ਜਾਏ ਉਰੇ ਨਿੱਕੇ ਕੇ।
ਹਾਂਜੀ ਹਾਂਜੀ।
ਜੇ ਉਹ ਵੀ ਨਹੀਂ ਮਿਲੇ ਗਾਹਾਂ ਸੰਜੀ ਦੀ ਦੁਕਾਨ ਹੈ ਉੱਥੇ ਦੋ ਬੁੜੀਆਂ ਖੜੀਆਂ ਹੁੰਦੀਆਂ ਨੇ ਉਹਨਾਂ ਨਾਲ ਗੱਲਾਂ ਲੱਗ ਜਾਂਦੇ ਨੇ
ਹਾਂਜੀ।
ਹੂੰ।
ਹਾਂਜੀ ਹਾਂਜੀ।
ਉਹ ਨਹੀਂ ਹੈਗੇ ਗਾਹਾਂ ਕਹਿੰਦੇ ਨੇ ਲੈ ਸੁਨਿਆਰਾਂ ਦੀ ਜਾਈਏ ਬੀਬ ਕੇ।
ਹਾਂਜੀ।
ਕੀ ਤੁਸੀਂ ਉਹ ਚੀਜ਼ਾਂ ਉਰੇ ਮਤਲਬ ਮਿਸ ਕਰਦੇ ਹੋਗੇ ਵੀ ਤੁਹਾਨੂੰ ਉਹ ਚੀਜ਼ਾਂ ਲੱਗਦਾ ਵੀ ਉਰੇ ਆਪਾਂ ਨਿਕਲ ਕੇ ਨਾਲ ਵਾਲੇ ਗਵਾਂਢੀਆਂ ਦੇ ਨਹੀਂ ਜਾ ਸਕਦੇ ਜਾਂ ਕਿਤੇ
ਨਹੀਂ ਜੀ।
ਹੂੰ।
ਹੋਰ ਨਹੀਂ ਜਾ ਸਕਦੇ ਇਹ ਚੀਜ਼ਾਂ ਉਰੇ ਮਿਸ ਕਰਦੇ ਹੋ ਤੁਸੀਂ?
ਨਹੀਂ ਜੀ ਨਹੀਂ ਜੀ।
ਉਰੇ ਮਿਲਦੀਆਂ ਨੇ ਤੁਹਾਨੂੰ ਇਹ ਚੀਜ਼ਾਂ?
ਨਹੀਂ ਇੰਨੀਆਂ ਨਹੀਂ ਮਿਲਦੀਆਂ ਇੱਥੇ ਸਾਨੂੰ ਸ਼ਾਮ ਨੂੰ ਜਦੋਂ ਪਾਰਕ ਜਾਂਦੇ ਹਾਂ ਤਾਂ ਬਸ ਉੱਥੇ ਹੀ ਜਿਹੜੇ ਅੱਧਾ ਘੰਟਾ ਲਾਈਏ ਪੰਦਰਾਂ ਮਿੰਟ ਜਿੰਨਾ ਕੁ
ਹਾਂਜੀ ਹਾਂ।
ਹਾਂਜੀ ਹਾਂਜੀ।
ਚਿਰ ਪਾਰਕ ਜਾਂਦੇ ਹਾਂ ਸਾਨੂੰ ਉਨਾ ਚਿਰ ਹੀ ਇੰਡੀਆ ਵਾਂਗੂ ਲੱਗਦਾ।
ਨਹੀਂ ਫਿਰ ਜਿਹੜਾ ਤੁਹਾਡੇ ਮਨ 'ਚ ਇੱਕ ਗੋਲਾ ਜਿਹਾ ਬਣ ਜਾਂਦਾ ਬੁੜੀਆਂ ਦੇ ਉਹ ਉਹ ਉਹਦਾ
ਹਾਂਜੀ ਉਹ ਬਹੁਤ ਬਣਦਾ ਜੀ ਹਾਂਜੀ ਹਾਂ। ਜਦੋਂ ਜਦੋਂ ਹੁਣ ਕੋਈ ਇੱਥੇ ਵੀ ਕੋਈ ਕਿਸੇ ਦੇ ਪਾਠ ਦਾ ਵੀ ਜਾਣੀ ਕਾਰਡ ਆਉਂਦਾ ਤਾਂ ਫਿਰ ਅਸੀਂ ਇੰਡੀਆ ਨੂੰ ਮਿਸ ਕਰਦੇ ਹਾਂ ਕਿਉਂਕਿ ਸਾਡੇ ਇੰਡੀਆ ਜਦੋਂ ਪਾਠ ਹੁੰਦੇ ਸੀਗੇ ਸਧਾਰਨ ਪਾਠ ਹੋ ਗਿਆ ਅਖੰਡ ਪਾਠ ਹੋ ਗਿਆ ਵਿਆਹ ਸ਼ਾਦੀ ਹੋ ਗਈ ਤਾਂ ਉਦੋਂ ਅਸੀਂ ਇੱਕ ਦੂਜੇ ਨੂੰ ਫੋਨ ਲਾ ਕੇ ਪੁੱਛਣਾ ਵੀ ਤੁਹਾਨੂੰ ਵੀ ਕਹਿ ਕੇ ਗਏ ਆ ਆਪਾਂ ਚੱਲਾਂਗੇ ਕਿੰਨੇ ਵਜੇ ਤਿਆਰ ਹੋਵੋਗੇ ਤੁਸੀਂ ਕਿੰਨੇ ਵਜੇ ਅਸੀਂ ਤਿਆਰ ਹੋਵਾਂਗੇ।
ਹੂੰ। ਹਾਂਜੀ। ਹੂੰ। ਹੂੰ ਹੂੰ ਹੂੰ। ਹਾਂਜੀ ਹਾਂਜੀ। ਹੂੰ। ਹਾਂ। ਹੂੰ ਹੂੰ ਹੂੰ।
ਅਸੀਂ ਇਹ ਆਪਦੀ ਸਾਰੀ ਫੈਮਿਲੀ ਅਤੇ ਆਂਢ ਗੁਆਂਢ ਦਰਾਣਾ ਜਠਾਣਾ ਅਸੀਂ ਇਕੱਠੇ ਹੋ ਕੇ ਜਾਂਦੇ।
ਹਾਂਜੀ। ਨਾ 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 ਵਧੀਆ ਗੱਲ ਹੈ ਜੀ।
ਹਾਂਜੀ ਹਾਂ।
ਹਾਂਜੀ ਹਾਂ ਇਹਨਾਂ ਗੱਲਾਂ 'ਚ ਹੀ ਹੈ ਨਾ ਜਿਵੇਂ ਹਾਂ ਵੀ ਉੱਥੇ ਆਪਾਂ ਚਲੇ ਜਾਂਦੇ ਸੀਗੇ ਜਿਵੇਂ ਸਵੇਰੇ ਉੱਠ ਕੇ ਗੁਰੂ ਘਰ ਜਾਣਾ
ਹੂੰ।
ਹਾਂਜੀ ਹਾਂਜੀ ਹਾਂ।
ਹੈ ਨਾ ਜਾਂ ਫਿਰ ਕਿਤੇ ਕੋਈ ਸੌਦਾ ਪੱਤਾ ਲੈਣ ਜਾਣਾ ਤੁਰਕੀ ਵਗ ਜਾਂਦੇ ਜਾਂ ਕਿਸੇ ਦੇ ਕਿਲੋਮੀਟਰ 2 ਕਿਲੋਮੀਟਰ ਤੇ ਘਰ ਤੇ ਜਾਣਾ ਹੈਗਾ ਤਾਂ ਉਹ ਤੁਰਕੀ ਚਲੇ ਜਾਂਦੇ।
ਹੂੰ।
ਹਾਂਜੀ ਹਾਂਜੀ ਹਾਂ।
ਪਰ ਉਰੇ ਜੇ ਆਪਾਂ ਨੇ ਤਿੰਨ ਘਰ ਟੱਪ ਕੇ ਵੀ ਜਾਣਾ ਤਾਂ ਆਪਾਂ ਗੱਡੀ ਦੇ ਵਿੱਚ ਹੀ ਜਾਂਦੇ ਹਾਂ।
ਗੱਡੀ ਜਾਣਾ ਪੈਂਦਾ।
ਕੀ ਮਾਤਾ ਜੀ ਇਹ ਚੀਜ਼ਾਂ ਦਾ ਫਰਕ ਲੱਗਦਾ ਤੁਹਾਨੂੰ?
ਹਾਂਜੀ ਇਹ ਸਾਨੂੰ ਜਿਹੜਾ ਅਸੀਂ ਇੱਥੇ ਬੱਚਿਆਂ ਦੇ ਮੰਮੀ ਡੈਡੀ ਆ ਇਹਨਾਂ ਨੂੰ ਬਹੁਤ ਇਸ ਗੱਲ ਦੇ ਵਿੱਚ ਪ੍ਰੋਬਲਮ ਆਉਂਦੀ ਆ ਕਿਉਂਕਿ ਸਾਨੂੰ ਹੁਣ ਜਿਹੜਾ ਹੁਣ ਸਾਡੇ ਗਣ ਗਗਨ ਕਾ ਘਰ ਨਾਲ ਹੀ ਆ।
ਹੂੰ ਹੂੰ। ਹਾਂਜੀ ਹਾਂਜੀ।
ਸਾਨੂੰ ਇਹ ਨਹੀਂ ਪਤਾ ਗਾ ਵੀ ਚਲੋ ਮੈਂ ਅੱਜ ਇੱਕ ਵਾਰੀ ਜਾ ਆਈ ਉਹਨਾਂ ਦੇ ਸਧਾਰਨ ਪਾਠ ਸੀਗਾ ਇੱਕ ਵਾਰੀ ਜਾ ਆਈ ਤਾਂ ਮੈਨੂੰ ਪਤਾ ਲੱਗ ਗਿਆ ਵੀ ਉਹਨਾਂ ਦਾ ਘਰ ਇੱਥੇ ਹੀ ਆ।
ਹੂੰ ਹੂੰ
ਉਹ ਮੈਂ ਗਗਨ ਨਾ ਵੀ ਮੇਰੇ ਕੋਲ ਫੋਨ ਵੀ ਹੈਗਾ ਤੇ ਪਰ ਮੈਨੂੰ ਇਹ ਨਹੀਂ ਪਤਾ ਵੀ ਜੇ ਕਹਦੇ ਮੇਰੇ ਘਰੇ ਆ ਜਾ ਵੀ ਮੈਨੂੰ ਇਹ ਨਹੀਂ ਪਤਾ ਵੀ ਸਾਡੇ ਘਰ ਕਿੰਨੇ ਕੁ ਦੂਰ ਆ, ਕਿੱਥੇ ਨੇੜੇ ਰਹਿ ਰਿਹਾ।
ਹੂੰ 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 ਹੂੰ।
ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਲੱਗਦਾ।
ਨਾ ਪਰ ਮਾਤਾ ਜਿਵੇਂ ਮੰਨ ਲਓ ਆਪਾਂ ਉਰੇ ਕੀ ਹੈ ਵੀ ਉਰੇ ਕਈ ਚੀਜ਼ਾਂ ਆਪਾਂ ਜਿਵੇਂ ਖਾਣ ਦੀਆਂ ਹੋ ਗਈਆਂ ਪੀਣ ਦੀਆਂ ਹੋ ਗਈਆਂ ਉਹ ਆਪਾਂ ਨੂੰ ਉਰੇ ਮਿਲਦੀਆਂ ਨਹੀਂ।
ਹਾਂ।
ਫਿਰ ਉਹਦਾ ਕਿਵੇਂ ਆਪਾਂ ਕੀ ਕਰਦੇ ਹਾਂ ਉਰੇ?
ਹਾਂ ਇਹ ਤਾਂ ਹੈਗਾ।
ਹੈ ਨਾ
ਖਾਣ ਦਾ ਤਾਂ ਇਹਦਾ ਹੈਗਾ ਜਿਹੜਾ ਆਪਣਾ ਉੱਥੋਂ ਵਾਲਾ ਖਾਣਾ ਹੈਗਾ ਉਹ ਆਪਾਂ ਇੱਥੇ ਨੂੰ ਆਪਾਂ ਨੂੰ ਨਹੀਂ ਮਿਲਦਾ ਹੈਗਾ ਹਾਂ।
ਹੂੰ ਹੂੰ। ਨਹੀਂ ਮਿਲਦਾ ਹੈਗਾ ਨਾ।
ਇੱਥੇ ਤਾਂ ਆਪਾਂ ਵੱਧ ਤੋਂ ਵੱਧ ਰੈਡੀਮੇਡ ਬਜ਼ਾਰੂ ਲੈ ਆਉਣੇ ਹੈਗੇ ਉੱਥੇ ਆਪਾਂ ਤਕਰੀਬਨ ਪਰ ਹੁਣ ਮਾਹੌਲ ਤਾਂ ਉੱਥੇ ਵੀ ਇਹੀ ਹੋ ਗਿਆ ਅਤੇ ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਆਪਾਂ ਜਿਹੜਾ ਖਾਣਾ ਆਪਾਂ ਘਰੇ ਬਣਾਉਂਦੇ ਹਾਂ ਆਪਾਂ ਉਹੀ ਵਧੀਆ ਪਸੰਦ ਕਰਦੇ ਹੈਗੇ।
ਬਾਜ਼ਾਰੋਂ ਲੈ ਆਉਂਦੇ ਜ਼ਿਆਦਾ ਹਾਂ। ਹੂੰ। ਹੂੰ।
ਆਪਾਂ ਉਹੀ ਵਧੀਆ ਪਸੰਦ ਕਰਦੇ ਹਾਂ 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 ਤੌੜੀ ਵਾਲਾ ਸਾਗ ਨਹੀਂ ਮਿਲਦਾ ਤੌੜੀ ਵਾਲਾ ਦੁੱਧ ਨਹੀਂ ਮਿਲਦਾ ਅਤੇ ਤੌੜੀ ਵਾਲੀ ਖਿਚੜੀ ਨਹੀਂ ਮਿਲਦੀ।
ਜਿਵੇਂ ਤੌੜੀ ਵਾਲਾ ਸਾਗ ਨਹੀਂ ਮਿਲਦਾ ਨਾ ਤੌੜੀ ਵਾਲਾ ਸਾਗ ਨਹੀਂ ਮਿਲਦਾ ਦੁੱਧ ਨਹੀਂ ਮਿਲਦਾ ਤੌੜੀ ਵਾਲਾ ਖਿਚੜੀ ਨਹੀਂ ਮਿਲਦੀ।
ਹਾਂ ਅਤੇ ਫਿਰ ਖੇਤ ਜਾਂਦੇ ਹਾਂ ਖੇਤੋਂ ਪੱਟ ਕੇ ਮੂਲੀਆਂ ਖਾਣੀਆਂ ਗਾਜਰਾਂ ਵਾੜੀਆਂ ਸਾਗ ਤੋੜਨਾ ਉਹ ਚੀਜ਼ਾਂ ਇੱਥੇ ਆਪਾਂ ਬਹੁਤ ਮਿਸ ਕਰਦੇ ਹਾਂ।
ਹੂੰ ਗਾਜਰਾਂ ਹਾਂ। ਨਹੀਂ ਪਰ ਉਰੇ ਆਪਾਂ ਸਾਗ ਤਾਂ ਉਰੇ ਵੀ ਲੱਗਦਾ ਪਰ ਤੋੜ ਨਹੀਂ ਸਕਦੇ ਗੋਰਿਆਂ ਦੇ ਉੱਥੇ ਹੈ ਨਾ ਹਾਂ।
ਹਾਂ ਇਹ ਤਾਂ ਪਤਾ ਵੀ ਹਾਂ ਅਸੀਂ ਇੱਕ ਦੋ ਵਾਰੀ
ਫਿਰ ਉਹੀ ਗੱਲ ਹੋ ਗਈ ਨਾ, ਉੱਥੇ ਤਾਂ ਅਸੀਂ ਆਪਾਂ ਕਹਿ ਦਿੰਦੇ
ਉਰੇ
ਹਾਂਜੀ
ਖੇਤ
ਆ ਵੀ
ਹਾਂ।
ਜਾਂਦੇ ਹਾਂ।
ਆਪਾਂ ਕਿਸੇ ਦਾ ਨਾਂ ਲੈ ਲੈਂਦੇ ਹਾਂ ਵੀ ਗੋਰੇ ਕੇ ਜਾਇਆ ਕੇ ਤੋੜ ਤੋੜ ਕੇ ਲਿਆਈਏ ਜਾਂ
ਹਾਂ।
ਹਾਂਜੀ ਹਾਂਜੀ
ਤੋੜ ਕੇ ਲਿਆਈਏ ਹਾਂ।
ਆਪਾਂ ਗਗਨ ਕੇ ਜਾ ਕੇ ਤੋੜ ਕੇ ਲਿਆਈਏ, ਉਹਨਾਂ ਦੇ ਸਾਗ ਕੱਚਾ ਕੱਚਾ ਬਹੁਤ ਸੋਹਣਾ ਖੜਾ।
ਤੋੜ ਕੇ ਲਿਆਈਏ ਆਪਾਂ ਹਾਂ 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 ਹਾਂ।
ਇੱਥੇ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਕਿਸੇ ਦੇ ਤੋੜ ਨਹੀਂ ਸਕਦੇ ਜਾ ਨਹੀਂ ਸਕਦੇਗੇ।
ਤੋੜ ਨਹੀਂ ਹਾਂ।
ਨਹੀਂ ਪਰ ਆਪਣੇ ਕੈਨੇਡਾ 'ਚ ਤੋੜਿਆ ਸੀ ਕਿਸੇ ਨੇ ਉਹਦੀ ਵੀਡੀਓ ਵਾਇਰਲ ਹੋ ਗਈ।
ਹਾਂਜੀ ਹਾਂਜੀ ਉਹੀ
ਹਾਂ।
ਉਹ ਪਤਾ ਨਹੀਂ ਸਾਗ
ਤਾਂ ਹੈਗਾ ਨਾ ਇਹ ਚੀਜ਼ਾਂ ਦੀ ਸਾਨੂੰ।
ਕੰਪਲੇਂਟ ਹੋ ਗਈ ਸੀ ਉਹਨਾਂ ਦੀ
ਤੋੜ ਰਹੇ ਸੀ ਨਾ। ਹਾਂ
ਹਾਂਜੀ ਹਾਂਜੀ, ਹਾਂ।
ਪੁਲਿਸ ਕੰਪਲੇਂਟ ਹੋ ਗਈ ਸੀ।
ਕੰਪਲੇਂਟ ਹੋ ਗਈ ਸੀ ਉਹਨਾਂ ਦੀ। ਨਾ
ਤੇ ਇੱਥੇ
ਹਾਂ।
ਉਹ- ਹੂੰ।
ਉੱਥੇ ਸ਼ਾਮ ਨੂੰ ਇਹ ਨਹੀਂ ਪਤਾ ਲੱਗਦਾ ਸੀ ਬੱਚਿਆਂ ਨੂੰ ਵੀ ਅੱਜ ਕੀ ਬਣ ਰਿਹਾ ਕਿਉਂਕਿ ਅਸੀਂ ਕਿਸੇ
ਹਾਂਜੀ।
ਹਾਂ।
ਗਏ ਤੋੜ ਕੇ ਲਿਆਂਦਾ ਧਰ ਲਿਆ।
ਹਾਂ।
ਇੱਥੇ ਹੁਣ ਬੱਚਿਆਂ ਦੀ ਸਹਿਮਤੀ ਨਾਲ ਹੀ ਅਸੀਂ ਸਾਗ ਧਰ ਸਕਦੇ ਹਾਂ ਕਿ ਬੱਚੇ
ਧਰ ਲਿਆ।
ਹੂੰ।
ਲਿਆ ਕੇ ਦੇਣਗੇ ਤਾਂ ਹੀ ਧਰ ਸਕਦੇ ਹਾਂ।
ਇਹ ਹੂੰ।
ਉੱਥੇ ਤਾਂ ਐਂ ਵੀ ਹੁੰਦਾ ਹੈਗਾ ਵੀ ਇੱਕ ਨੇ ਸਾਗ ਲਿਆਂਦਾ ਵੀ
ਹਾਂਜੀ ਹਾਂਜੀ।
ਹੂੰ।
ਲੈ ਭੈਣੇ ਮੇਰੇ ਘਰੇ ਦੋ ਚੀਰਨੀਆਂ ਵਾਧੂ ਨੇਗੀਆਂ
ਹਾਂਜੀ ਹਾਂ।
ਹੂੰ।
ਤੂੰ ਐਂ ਕਰ ਹੁਣ ਦੋ ਇਹ ਮੇਰੇ ਨੇਗੀਆਂ ਅਤੇ ਪਾਲਕ ਦੀ ਗੁੱਟੀ ਲਿਆ ਅਤੇ ਤੁਹਾਨੂੰ ਮੁੱਕਦਾ ਨਹੀਂ ਤੁਸੀਂ ਸਾਗ ਕਰ ਲਓ ਆਪਦਾ। ਆਪਾਂ ਉੱਥੇ ਐਂ ਵੀ ਕਰ ਲੈਣੇ ਆ।
ਹੂੰ।
ਇੱਥੇ ਆਪਾਂ ਜੇ ਉੱਥੇ ਜਾਵਾਂਗੇ ਮੋਲ 'ਚ ਤਾਂ ਲਿਆਵਾਂਗੇ ਤਾਂ ਫਿਰ ਆਪਾਂ ਕਰਾਂਗੇ।
ਹੂੰ। ਤਾਂ ਕਰਾਂਗੇ।
ਉੱਥੇ ਆਪਣਾ ਇਹ ਨਹੀਂ ਆਪਾਂ ਆਸ ਗੁਆਂਢ ਆਪਾਂ ਨੂੰ ਇੱਕ ਦੂਜੇ ਨੂੰ ਚੀਜ਼ ਦਿੰਦਾ ਹੈਗਾ।
ਹੂੰ।
ਆਪਾਂ
ਅੱ-
ਨਹੀਂ ਹਾਂ ਹਾਂ।
ਵਰਤ ਵਤੇਵਾ ਨਾਲ ਆਪਾਂ ਮਿਲ ਕੇ ਖਾਂਦੇ ਪੀਂਦੇ ਹਾਂ ਉੱਥੇ।
ਪਰ ਉਹ ਤੁਹਾਨੂੰ ਵਧੀਆ ਕਿੱਥੇ ਲੱਗਦਾ?
ਇਹ ਆ। ਵਧੀਆ ਤਾਂ ਦੇਖ ਜੇ ਤਾਂ ਆਪਾਂ ਜਦੋਂ ਇੱਥੇ ਬੱਚੇ ਹੁੰਦੇ ਆਪਾਂ ਆਪਾਂ ਨੂੰ ਇੱਥੇ ਵੀ ਵਧੀਆ ਲੱਗਦਾ ਪਰ ਖਾਸ ਆਪਾਂ ਨੂੰ ਇੰਡੀਆ ਦਾ ਜਿਹੜਾ ਮਾਹੌਲ ਹੈ ਆਪਣਾ ਉਹ ਆਪਦਾ ਤੈਨੂੰ ਪਤਾ ਹੀ ਜਿਹੜਾ ਆਪਣਾ ਜਿੱਥੇ ਦਾ ਜੰਮੇ ਪਲੇ ਹਾਂ ਆਪਾਂ ਨੂੰ ਵਧੀਆ ਤਾਂ ਆਪਾਂ ਨੂੰ ਉਹੀ ਲੱਗਦਾ ਇੱਥੇ ਆਪਾਂ ਨੂੰ ਬੱਚਿਆਂ ਮਗਰ ਹਾਂ ਹਾਂ ਆਂਢ ਗੱਲਬਾਤ ਕਰਨੇ ਆ ਆਪਾਂ ਉੱਥੇ ਇਕੱਲਾਪਣ ਇੱਥੇ ਵੱਧ ਮਹਿਸੂਸ ਹੁੰਦਾ।
ਹਾਂਜੀ। ਇੱਥੇ ਵਧੀਆ। ਇੰਡੀਆ ਦਾ ਮਾਹੌਲ ਹੈ ਉਹ ਆਪਣਾ। ਉਹੀ ਹੈ ਨਾ ਵੀ ਆਪਾਂ ਬੰਦਾ ਆਂਢ ਗੁਆਂਢ 'ਚ ਗੱਲਬਾਤ ਕਰ ਲੈਂਦਾ ਘਰੇ ਜਾ ਆਉਂਦਾ।
ਅੱਛਾ ਮਾਮਾ ਜੀ ਇੱਕ ਇੱਕ ਮੇਰਾ ਕੁਐਸਚਨ ਸੀਗਾ ਜੀ ਜਦੋਂ ਨਾ ਹੁਣ ਤੁਸੀਂ ਕਈ ਵਾਰੀ ਆ ਗਏ ਕਈ ਵਾਰੀ ਵਗ ਗਏ ਹਨਾ?
ਹੂੰ ਹੂੰ।
ਹਾਂ।
ਜਿਵੇਂ Australia 'ਚ ਆ ਜਾਂਦੇ ਹੋ ਵਗ ਜਾਂਦੇ ਹੋ ਆ ਜਾਂਦੇ ਹੋ ਵਗ ਜਾਂਦੇ ਹੋ। ਹੁਣ ਜਿਵੇਂ 2014 ਦੇ ਵਿੱਚ ਮੇਰੇ ਮਾਤਾ ਜੀ ਆਏ ਉਰੇ ਹਨਾ? ਉਹ ਜਦੋਂ ਵਾਪਸ ਗਏ ਉੱਥੇ ਤਾਂ ਉਹਨਾਂ ਨੂੰ ਜਿਵੇਂ ਤੁਸੀਂ ਐਂ ਕਹਿ ਸਕਦੇ ਹੋ ਵੀ ਆਂਢ ਗੁਆਂਢ ਵਾਲੇ ਹਨਾ?
ਹੂੰ ਹੂੰ।
ਦੂਜੀਆਂ ਮਾਵਾਂ ਦੂਜੀਆਂ ਕਹਿ ਲਓ ਕ- ਆ-
ਹਾਂ ਪੁੱਛਦੀਆਂ ਨੇ।
ਹੂੰ।
ਹਾਂ ਆਂਢ ਗੁਆਂਢ ਚੋਂ ਨਾ ਉਹਨਾਂ ਨੇ ਪੁੱਛਿਆ ਕਿ ਕੁੜੇ ਤੇਰੇ ਖੁਰਕ ਤਾਂ ਨਹੀਂ ਹੋਈ ਉੱਥੇ ਪਾਣੀ ਬਦਲ ਹੋ ਗਿਆ ਹਨਾ?
ਹਾਂ ਹਾਂ ਹਾਂ
ਹੂੰ।
ਜਾਂ ਕੁੜੇ ਉੱਥੇ ਪਾਣੀ ਵਧੀਆ ਸੀ ਭਾਈ ਸਵਾਦ ਸੀਗਾ
ਹਾਂ
ਹੂੰ।
ਹਨਾ? ਜਾਂ ਫਿਰ ਉੱਥੇ ਅੱਛਾ ਉੱਥੇ ਰੋ- ਰੋਟੀ ਟੁੱਕ ਆਪਣਾ ਮਿਲਦਾ ਹੈਗਾ ਕੋ ਕੁਛ ਹੋਰ ਹੀ ਖਾਂਦੇ ਹੋ?
ਹਾਂ ਹਾਂ
ਹੂੰ।
ਤੇ ਹੁਣ ਜਿੱਦਾਂ ਕਿ ਮੇਰੇ ਮਾਤਾ ਵੀ ਹਾਸੇ ਮਜ਼ਾਕ ਵਾਲੇ ਨੇ ਉਹਨਾਂ ਨੇ ਵੀ ਕਹਿਤਾ ਕਿ ਜਿਵੇਂ ਉਹਨਾਂ ਨੇ ਕਿਹਾ ਵੀ ਪਾਣੀ ਪੀਣ 'ਚ ਸਵਾਦ ਸੀਗਾ ਉੱਥੇ ਦਾ
ਹਾਂ ਹਾਂ
ਹੂੰ, ਹੂੰ।
ਤਾਂ ਮੇਰੇ ਮਾਤਾ ਕਹਿੰਦੇ ਕਹਿੰਦੇ ਤੁਸੀਂ ਪਾਣੀ ਕਹਿੰਦੇ ਹੋ ਕਿ ਕਹਿੰਦੇ ਉੱਥੇ ਤਾਂ ਚਾਹੇ ਜੂਸ ਨਾਲ ਸਾਰਾ ਦਿਨ ਨਹਾਈ ਜਾਓ ਮੁੰਡਿਆਂ ਨੇ ਇੰਨਾ ਇੰਨਾ ਧਰ ਰੱਖਿਆ ਲਿਆ ਕੇ ਹਨਾ?
ਹਾਂ ਇੰਨਾ ਧਰ ਰੱਖਿਆ ਹਾਂ
ਤਾਂ ਮਤਲਬ ਜਾਣੀ ਕਿ ਉਹ ਗੱਲਾਂ ਸੋਨੂੰ ਵੀ ਪੁੱਛੀਆਂ ਗਈਆਂ ਜਦੋਂ ਤੁਸੀਂ ਪਹਿਲੀ ਵਾਰ ਆ ਕੇ ਗਏ ਜਾਂ
ਹੂੰ।
ਹਾਂ ਹਾਂ
ਹੁਣ ਵੀ ਪੁੱਛਦੇ ਨੇ ਆਂਢ ਗੁਆਂਢ 'ਚ ਕਿਉਂਕਿ ਜਦੋਂ ਕਹਿੰਦੇ ਨੇ ਕਿ ਜਹਾਜ਼ 'ਚ ਚੜ੍ਹੇ ਤੁਸੀਂ ਤੁਹਾਡਾ ਦਿਲ ਨਹੀਂ ਘਬਰਾਇਆ ਜਾਂ
ਹਾਂ
ਹਾਂ, ਪਹਿਲੀ ਵਾਰ ਤਾਂ
ਨਾਲ ਹੀ ਨਾਲ ਹੀ ਫਿਰ ਡਾਕਟਰ ਵੀ ਬਣ ਜਾਂਦੇ ਆਪਣੇ
ਹਾਂ
ਹੂੰ।
ਹਨਾ ਤੂੰ ਕੁੜੇ ਉਹ ਗੋਲੀ ਲੈ ਲੈਂਦੀ
ਹਾਂ
ਹੂੰ, ਹੂੰ।
ਫਲਾਣੀ ਹੈ ਨਾ ਤਾਂ ਉਹ ਗੱਲਾਂ ਮਤਲਬ ਤੁਹਾਨੂੰ ਪੁੱਛੀਆਂ ਕਿਸੇ ਨੇ ਉਹ ਸ਼ੇਅਰ ਕਰੋ ਸਾਡੇ ਨਾਲ ਵੀ ਮਤਲਬ ਉਹ ਹਨਾ।
ਹਾਂ ਉਹ ਕਿ ਉਹ ਪੁੱਛੀਆਂ।
ਹਾਂਜੀ ਇਹ ਗੱਲਾਂ ਬਹੁਤ ਪੁੱਛੀਆਂ ਸਾਨੂੰ ਵੀ ਕਹਿ ਦਿੰਦੇ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਪਹਿਲੀ ਵਾਰ ਜਦੋਂ ਜਾਣਾ ਸੀਗਾ, ਤੁਸੀਂ ਪੰਜੀਰੀ ਨਾਲ ਲੈ ਕੇ ਜਾਇਆ ਜੇ, ਤੁਸੀਂ ਆਹ ਚੀਜ਼ ਨਾਲ ਲੈ ਕੇ ਜਾਇਆ ਜੇ।
ਹਾਂ। ਹੂੰ। ਹਾਂਜੀ। ਹਾਂ।
ਸਾਡਾ ਵੀ ਪਹਿਲਾਂ ਪਰਿਵਾਰ ਗਿਆ ਵਾ, ਮੇਰੇ ਜਿਹੜਾ ਜੇਠ ਜਠਾਣੀ ਉਹ ਸਾਡੇ ਹਾਂਗਕਾਂਗ ਆ, ਸਾਡਾ ਨਾਨਕਾ ਪਰਿਵਾਰ ਵੀ ਸਾਰਾ ਹਾਂਗਕਾਂਗ ਗਿਆ ਵਾ।
ਹੂੰ, ਹੂੰ, ਹੂੰ। ਹੂੰ।
ਉਹ ਵੀ ਸਾਡੇ ਇੱਥੇ ਆਏ ਹੋਏ ਸੀਗੇ, ਉਹ ਸਾਨੂੰ ਕਹਿਣ ਲੱਗ ਪਏ, ਕਹਿੰਦੇ ਕਿ ਤੁਸੀਂ ਵੀ ਕਈ ਚੀਜ਼ਾਂ ਨਾਲ ਜਾਇਆ ਜੇ, ਪਰ ਅਸੀਂ ਪੰਜੀਰੀ ਬਣਾ ਬੈਠੇ ਸੀਗੇ ਅਤੇ ਉਹ ਮੈਂ ਲੈ ਕੇ ਵੀ ਆਈ, ਪਰ ਸਾਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ ਗਾ।
ਹੂੰ। ਹੂੰ। ਹਾਂਜੀ, ਹਾਂਜੀ। ਨਾ ਮਤਲਬ ਸ਼ਾਇਦ ਦੁੱਧ ਵਾਲੀਆਂ ਚੀਜ਼ਾਂ ਦੀ ਪ੍ਰੋਬਲਮ ਹੈ ਮੈਨੂੰ ਲੱਗਦਾ ਨਾ, ਜੋ ਖੋਆ ਵਗੈਰਾ ਉਹ ਤੋਂ ਪਰ ਪੰਜੀਰੀ ਦਾ ਹਾਂ, ਹਾਂ।
ਹਾਂਜੀ ਹਾਂਜੀ ਪਤਾ ਨਹੀਂ ਹਾਂ ਅਸੀਂ ਪੰਜੀਰੀ ਲੈ ਕੇ ਆਏ ਤਾਂ ਸਾਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ ਵੀ ਫਿਰ ਸਾਨੂੰ ਵਧੀਆ ਲੱਗਿਆ।
ਤੇ ਜਹਾਜ਼ 'ਚ ਕਿਵੇਂ ਲੱਗੇ ਪਹਿਲੀ ਵਾਰ ਵੇਖੇ?
ਜਹਾਜ਼ 'ਚ ਸਾਨੂੰ ਵੀ ਲੱਗਿਆ ਜੀ ਘਬਰਾ ਤਾਂ ਪਿਆ ਹੀ ਜਦੋਂ ਉਹ ਜਿਹੜੀ ਐ ਬਾਰੀ ਜਿਹੀ ਬਣਾ ਕੇ ਲਾ ਦਿੰਦੇ ਆ ਪੌੜੀਆਂ ਜਿਹੀਆਂ ਤੇ ਉਹਦੇ ਵਿੱਚ ਜੇ ਥੋੜ੍ਹਾ ਜ਼ਿਆਦਾ ਹੀ ਘਬਰਾ ਪੈਂਦਾ ਹੁੰਦਾ ਜਦੋਂ ਵਿੱਚ ਜਾ ਕੇ ਬੈਠ ਜਾਈਏ ਫਿਰ ਥੋੜ੍ਹਾ ਜਿਹਾ ਫਰਕ ਦੁਨੀਆਂ ਨੂੰ ਵੇਖ ਵੇਖ ਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਹਾਂ। ਹਾਂ, ਹਾਂ। ਬਈ ਕੋਈ ਕੋਈ ਸੁੱਖ ਤਾਂ ਨਹੀਂ ਸੁੱਖੀ ਹੈ ਵੀ ਸੁੱਖ ਸਾਂਦੀ ਪਹੁੰਚ ਜੀ।
ਨਹੀਂ ਜੀ ਨਹੀਂ ਜੀ ਹਾਂਜੀ ਹਾਂ। ਮਨ ਮਨ ਵਿੱਚ ਜੀ ਤਾਂ ਘਬਰਾ ਬਹੁਤ ਪੈਂਦਾ ਸੀਗਾ ਪਰ ਬੱਚਿਆਂ ਕੋਲੇ ਕਹਿ ਨਹੀਂ ਸਕਦੇ ਸੀਗੇ ਵੀ ਸਾਨੂੰ ਘਬਰਾ ਪੈ ਰਿਹਾ।
ਹਾਂਜੀ, ਹਾਂਜੀ। ਨਾ, ਨਾ ਚਲੋ ਵਧੀਆ ਮਾਤਾ ਤੁਸੀਂ ਦੇਖੋ ਮਿਹਨਤ ਕਰੀ ਜਵਾਕ ਭੇਜੇ ਹਨਾ ਵੀ ਚਲੋ ਉਹਨਾਂ ਤੁਹਾਨੂੰ ਜਹਾਜ਼ਾਂ 'ਚ ਘੁਮਾਤਾ ਭਈ ਪਰਮਾਤਮਾ ਦਾ ਹੀ ਹੈ ਨਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਅਸੀਂ ਤਾਂ ਜਵਾਕਾਂ ਦਾ ਸ਼ੁਕਰੀਆ ਕਰਦੇ ਜਿਨ੍ਹਾਂ ਨੇ ਸਾਨੂੰ ਸੱਤ ਸਮੁੰਦਰੋਂ ਪਾਰ ਲਿਆ ਕੇ ਇੱਥੇ ਦਿਖਾਇਆ।
ਹਾਂ।
ਪਹਿਲਾਂ ਅਸੀਂ ਉਹਨਾਂ 'ਚ ਰਸ਼ ਕੀਤੀ, ਅਸੀਂ ਉਹਨਾਂ ਨੂੰ ਭੇਜਿਆ, ਫਿਰ ਉਹਨਾਂ ਨੇ ਸੋਚਿਆ ਵੀ ਸਾਡੇ ਮਾਂ ਬਾਪ ਨੇ ਸਾਨੂੰ ਕਿੱਥੋਂ ਤੱਕ ਪਹੁੰਚਾਇਆ, ਹੁਣ ਅਸੀਂ ਸਾਡੇ ਮਾਂ ਬਾਪ ਨੂੰ ਵੀ ਅਸੀਂ ਇੱਥੇ ਜਹਾਜ਼ਾਂ 'ਚ ਘੁਮਾਈਏ।
ਹਾਂਜੀ, ਹਾਂਜੀ। ਹੂੰ। ਜਹਾਜ਼ਾਂ 'ਚ ਘੁਮਾਤਾ।
ਜਦੋਂ ਅਸੀਂ ਇੱਥੇ ਮੈਂ ਪਹਿਲੀ ਵਾਰ ਆਈ ਹਾਂ ਅਤੇ ਮੈਨੂੰ ਵੀ ਕਹਿਣ ਲੱਗੇ ਵੀ ਉੱਥੇ ਐਂ ਹੋਊ, ਜਹਾਜ਼ 'ਚ ਐਂ ਹੋਊਗਾ।
ਹੂੰ, ਹੂੰ, ਹੂੰ।
ਅਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਚੱਲ ਮੈਂ ਬੈਠੀ ਜਦੋਂ ਚੜ੍ਹੇ, ਪਰ ਮੈਨੂੰ ਕੋਈ ਡਰ ਨਹੀਂ ਲੱਗਿਆ ਬਿਲਕੁਲ ਵੀ।
ਹੂੰ।
ਪਰ ਜਦੋਂ ਜਹਾਜ਼ ਚੜ੍ਹਦਾ ਕੇਰਾਂ ਮਾੜਾ ਜਿਹਾ ਮਤਲਬ ਵੀ ਐਂ ਲੱਗਿਆ ਜਿਵੇਂ ਖੜਕਾ ਦੜਕਾ ਜਿਹਾ ਕੰਨਾਂ ਨੂੰ ਲੱਗਿਆ, ਉਦੋਂ ਬਾਅਦ ਕੰਨਾਂ 'ਤੇ ਦਿੱਤੀਆਂ ਉਂਗਲਾਂ, ਜਹਾਜ਼ 'ਚ ਬੈਠੇ।
ਹੂੰ। ਹੂੰ। ਹੂੰ, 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 ਹੂੰ।
ਫਿਰ ਆਪਾਂ ਨੂੰ ਕੋਈ ਮਹਿਸੂਸ ਨਹੀਂ ਨਾ ਆਪਾਂ ਨੂੰ ਡਰ ਲੱਗਿਆ, ਕੁਛ ਨਹੀਂ ਹੋਇਆ, ਆਪਾਂ ਵਧੀਆ ਆਰਾਮ ਨਾਲ ਆਏ ਅਤੇ ਵਧੀਆ ਆਰਾਮ ਨਾਲ ਗਏ। ਉੱਥੇ ਇੰਡੀਆ ਜਦੋਂ ਮੈਂ ਪਹੁੰਚੀ ਪੂਰੀ ਫੇਰ ਗਈ ਇੱਥੋਂ, ਉੱਥੇ ਮੈਨੂੰ ਕਿਹਾ ਨਹੀਂ ਤੈਨੂੰ ਡਰ ਨਹੀਂ ਲੱਗਿਆ, ਤੂੰ ਕਿਵੇਂ ਗਈ ਉੱਥੇ, ਤੈਨੂੰ ਕਿਵੇਂ ਲੱਗਿਆ ਜਾ ਕੇ ਉੱਥੇ, ਕਿਹੋ ਜਿਹਾ ਖਾਣਾ ਦਾਣਾ ਮਿਲਦਾ, ਆਪਣੇ ਵਾਂਗੂ ਮਿਲਦਾ ਸਾਰਾ ਕੁਛ?
ਹਾਂਜੀ, ਹਾਂ। ਹੂੰ। ਹੂੰ। ਹੂੰ, ਹੂੰ।
ਮੈਂ ਕਿਹਾ ਇਹ ਹੈ ਸਾਰਾ ਇੰਡੀਆ ਵਾਲਾ ਹੀ ਉੱਥੇ ਵੀ ਇਹੀ ਸਾਰਾ ਕੁਛ ਹੈ, ਵਧੀਆ ਉੱਥੇ ਹਵਾ ਹੈ, ਵਾਤਾਵਰਨ ਬਹੁਤ ਚੰਗਾ, ਸ਼ੁੱਧ ਉੱਥੇ ਹਵਾ ਹੈ, ਕੋਈ ਉੱਥੇ ਉਹ ਨਹੀਂ ਸਮਾਂ ਦੀ।
ਹਾਂਜੀ, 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 ਹਾਂ। ਹੂੰ। ਹੂੰ, ਹੂੰ, ਹੂੰ।
ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਹਵਾ ਦਾ ਵਧੀਆ ਨਹੀਂ ਮਿਲਦੀ ਵੀ ਉੱਥੇ ਇਹ ਜਿਹੜਾ ਉੱਥੋਂ ਵਾਲਾ ਹੈਗਾ ਉਹ ਵੀ ਉੱਥੇ ਵੀ ਵਧੀਆ ਅਤੇ ਪਰ ਜਿਹੜਾ ਆਪਣੇ ਵਾਲਾ ਆਪਣੇ ਵੀ ਵਧੀਆ ਹਾਂ ਹਾਂ, ਇੱਥੇ ਪ੍ਰਦੂਸ਼ਣ ਨਹੀਂ ਹੈਗਾ ਬਸ ਹਾਂ ਹਾਂ ਅਸਲੀ ਖਾਣੇ ਪੀਣੇ, ਹਾਂ।
ਹਾਂ ਹਾਂ। ਵਧੀਆ ਜੀ, ਹਾਂ। ਪਰ ਉਰੇ ਦੇਖੋ ਜਿਵੇਂ ਪੋਲਿ ਪੋਲਿਊਸ਼ਨ ਨਹੀਂ ਹੈਗਾ ਉਰੇ ਨਾ ਵੀ ਸਾਫ਼ ਹੈ ਖਾਣੇ ਪੀਣੇ ਅਸਲੀ ਹੈ, ਜਿਵੇਂ ਇੰਡੀਆ ਦਾ ਹੁਣ ਪਨੀਰ ਦਾ ਬਹੁਤ ਆਪਣੇ ਵੀ ਨਕਲੀ।
ਆਪਣੇ ਪ੍ਰਦੂਸ਼ਣ ਵੱਧ ਆ ਉੱਥੇ
ਹਾਂਜੀ ਹਾਂ।
ਫਿਰ ਤੁਸੀਂ ਫਿਰ ਤੁਸੀਂ ਮਾਤਾ ਜੀ ਕੋਈ ਗੋਲੀ ਲੈ ਕੇ ਆਏ ਸੀਗੇ ਜਦੋਂ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਵੀ ਕੋਈ
ਹਾਂ ਆਪਣੇ ਪ੍ਰਦੂਸ਼ਣ ਵੱਧ ਹੈ। ਨਾ ਮੈਂ ਕੋਈ ਗੋਲੀ ਨਹੀਂ ਲੈਤੀ ਹਾਂ ਮੈਂ ਗੋਲੀ ਮੈਨੂੰ
ਹੂੰ।
ਦਵਾਈ ਲੈ ਆਓ ਜਾਂ ਗੋਲੀ?
ਕਹਿ ਮੈਂ ਪਰਸ 'ਚ ਪਾ ਕੇ ਲਿਆਈ ਪਰ ਮੈਂ ਗੋਲੀ ਕੋਈ ਲੈਤੀ ਮੈਨੂੰ ਕੋਈ ਘਬਰਾਹਟ ਹੀ ਨਹੀਂ ਹੋਈ।
ਹੂੰ ਹਾਂ ਹਾਂ ਹਾਂ।
ਕਿਉਂਕਿ ਤੁਸੀਂ ਤੁਸੀਂ ਆਪਣੇ ਮੁੰਡੇ ਕੋਲੇ ਆ ਰਹੇ ਸੀ ਹਨਾ
ਮੈਂ ਵਧੀਆ ਹਾਂ।
ਹਾਂ ਹਾਂ।
ਹਾਂ ਮੈਂ ਮੁੰਡੇ ਨੂੰ ਮੈਂ ਮੁੰਡੇ ਨੂੰ ਮੈਂ ਮਤਲਬ ਸੱਤ ਸਾਲਾਂ ਪਿੱਛੋਂ ਮਿਲੀ ਸੀ
ਪੁੱਤ ਕੋਲੇ ਆਉਣਾ ਹਨਾ।
ਸੱਤ ਸਾਲਾਂ ਪਿੱਛੋਂ ਹੂੰ।
ਅਤੇ ਮੁੰਡਿਆਂ ਨੂੰ ਜਦੋਂ ਮੈਂ ਮਿਲੀ
ਬੜੇ ਲੰਮੇ ਅਰਸੇ ਬਾਅਦ ਹੀ।
ਹੂੰ।
ਅਤੇ ਮੇਰੇ ਵੀ ਹੰਝੂ ਡਿੱਗੇ ਅਤੇ ਮੁੰਡੇ ਦੇ ਵੀ ਮੇਰੇ ਬੇਟੇ ਦੇ ਵੀ ਮੇਰੇ ਮੇਰੇ ਬੇਟਾ ਕਹੇ ਮੈਨੂੰ ਵੀ ਮੰਮਾ ਹੁਣ ਤੂੰ ਮੇਰੇ ਕੋਲ ਆ ਗਈ ਹੁਣ ਤੂੰ ਕਾਹਤੋਂ ਰੋਂਦੀ ਆ?
ਹੂੰ।
ਮੈਂ ਕਿਹਾ ਹਾਏ ਮੈਂ ਤਾਂ ਤੂੰ ਮਸਾਂ ਮਿਲਿਆ ਵੀ ਮੈਂ ਉਦੋਂ ਉਹਨੂੰ ਗਲ ਲਾ ਕੇ ਵੀ ਮੈਂ ਵੀ ਬਹੁਤ ਰੋਈ ਮੈਂ ਬਹੁਤ ਮਿਸ ਕੀਤਾ।
ਹੂੰ ਹੂੰ।